ਇਹ ਅਸੀਂ ਮੁਕੱਦਮਾ ਨੰਬਰ ਛੇ ਸਾਡਾ ਹੋਇਆ ਸੀਗਾ ਛੇ ਇੱਕ ਚੌਵੀ ਨੂੰ ਤਿੰਨ ਸੌ ਬਾਨਵੇਂ ਚੌਂਤੀ ਆਈ ਪੀ ਸੀ ਆਰਮਜ਼ ਐਕਟ ਦੇ ਤਹਿਤ ਜਿਹੜਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ। ਇਹਦੇ ਨਾਲ ਬੜੀ ਸੈਂਸੇਸ਼ਨਲ ਹੋਈ ਸੀ ਕਿ S B I the branch ਹੈ ਬਟਾਲਾ ਰੋਡ ਦੇ ਉੱਪਰ, ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ ਸੱਤਰ ਅੱਸੀ ਹਜ਼ਾਰ ਰੁਪਈਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀਗਾ। ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀ ਪੀ ਸਾਹਿਬ ਉਹਨਾਂ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ, ਮੇਰੀ ਆਪਣੀ ਏ ਸੀ ਪੀ ਨਾਰਥ ਵਰਿੰਦਰ ਖੋਸਾ ਦੀ ਔਰ ਐਸ ਐਚ ਓ ਸਦਰ ਦੀ, ਨਾਲ ਸੀ ਆਈ ਏ ਟੀਮ ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਜੋਬਨਪ੍ਰੀਤ ਸਿੰਘ ਅਤੇ ਗੁਰਦਾਸ ਸਿੰਘ ਅਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਅਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਅਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ ਇਹ ਮੇਦਮਪ੍ਰੀਤ ਹੈ। ਗੁਰਦਾਸ 'ਤੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ, ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰੌਂਦ ਵੀ ਕਰ ਲਿਆ ਔਰ ਇੱਕ ਦਾਤਰ ਵੀ ਕਰ ਲਿਆ ਜੀ। ਇਹਨਾਂ ਜਿਹੜੇ
ਇਹਨਾਂ ਤੇ ਇੱਕ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਦੋ?
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛੇਹਰਟੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜ ਕੋਈ।
ਸਰ, ਲੁੱਟ ਕਿੰਨੇ ਦੀ ਕੀਤੀ ਗਈ ਜੀ ਬੈਂਕ ਦੇ ਵਿੱਚ?
ਸਰ, ਕਿੱਥੋਂ ਦੇ ਰਹਿਣ ਵਾਲੇ ਜੀ?
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ ਇਹ Ajnala ਥਾਣਾ ਜਿਹੜਾ ਹੈਗਾ Ajnala ਦਿਹਾਤੀ ਦਾ ਰਹਿਣ ਵਾਲਾ ਹੈਗਾ, ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ, ਅਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਜੀ।
ਸਰ, ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ ਥਰਟੀ ਫੋਰ ਆਈ ਪੀ ਸੀ ਲੱਗ ਜਾਂਦੀ ਹੈ, ਫਿਰ ਉਹ ਸਾਰੇ all the criminals are equally liable for the crime. So ਇਸ ਮੁਤਾਬਕ ਜਿਹੜੇ ਹੈਗੇ ਆ ਸਾਰੇ ਹੀ ਹੈਗੇ, ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਸਾਰੇ ਥਰਟੀ ਫੋਰ ਜਦੋਂ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸਰ, ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਵਿੱਚ ਇਹਨਾਂ ਵੱਲੋਂ?
ਸਰ, ਰਿਕਵਰੀ ਕਿੰਨੀ ਹੋਈ ਸਰ?
ਜਿਹੜੀ ਸੱਤਰ ਅੱਸੀ ਹਜ਼ਾਰ ਰੁਪਇਆ ਹੋਈ ਸੀ ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ, ਥੋੜ੍ਹੀ ਰਿਕਵਰੀ ਹੋਈ ਹੈ।
ਰਿਕਵਰ ਹੋ ਗਿਆ ਸਰ?
ਹਾਂਜੀ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ ਸਰ?
ਜੀ, ਸੀ ਸੀ ਟੀ ਵੀ ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ 'ਚ ਤੁਹਾਡਾ ਡਿਟੇਲ ਸ਼ੇਅਰ ਕਰਾਂਗੇ ਜੀ।
ਠੀਕ ਹੈ। ਓਕੇ ਜੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.